ਮੈਂ ਅੱਗੇ ਮੈਨੂੰ ਬੁਲੇ ਦੇਖੇ ਮੈਂ ਕਿਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਬੁਲੇ ਕਿਨੂੰ ਖੋਲੇ ਆ ਉਹ ਜਿੰਦਾ ਦੇਖਿਆ ਥੱਲੇ ਡਿਗਿਆ ਪਿਆ ਸੀ ਉੱਥੇ ਖੁੱਦਵਾਜੇ ਦੇ ਨਾਲ ਹੀ ਭਾਈਆ ਰੂਮ ਟੁੱਟਾ ਪਿਆ ਸੀ ਪਿੱਛੇ ਜਾ ਕੇ ਦੇਖਿਆ ਦਵਾਜਾ ਖੁੱਲਾ ਉਹ ਇਨਵਰਟਰ ਹੈ ਨਹੀਂ ਸੀ ਭਾਈ ਜੀ ਲੋਕਰ ਹੈ ਨਹੀਂ ਸੀ ਤੇ ਸਾਹਮਣੇ ਮਣੀ ਭਾਈ ਨੂੰ ਫੋਨ ਕੀਤਾ ਉਹ ਅੱਗੇ ਫਟਾਫਟ ప్రసిద్ధ గాయక్ మాస్టర్ స్లీప్ ਦੇ ਦਫਤਰ ਦੇ ਵਿੱਚ ਚੋਰੀ ਦੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਮੁਤਾਬਕ ਸ਼ੁੱਕਰਵਾਰ ਦੇਰ ਰਾਤ ਨੂੰ ਕਾਲੀ ਐਕਟਿਵ ਤੇ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਨੇ ਦਫਤਰ ਦੇ ਤਾਲੇ ਤੋੜ ਕੇ ਅੰਦਰ ਤੋਂ ਲੋਕਰ ਅਤੇ ਇਨਵਰਟਰ ਚੋਰੀ ਕਰ ਫਰਾਰ ਹੋ ਗਏ ਦਫਤਰ ਵਿੱਚ ਕੰਮ ਕਰਨ ਵਾਲੇ ਮੜੀ ਨੇ ਦੱਸਿਆ ਕਿ ਉਸ ਸ਼ਨੀਵਾਰ ਸਵੇਰੇ ਜਦੋਂ 9 ਵਜੇ ਦੇ ਕਰੀਬ ਦਫਤਰ ਆਇਆ ਤਾਂ ਉਸ ਨੇ ਦੇਖਿਆ ਕਿ ਦਫਤਰ ਦੇ ਪਹਿਲਾ ਹੀ ਦਰਵਾਜ਼ਾ ਖੁੱਲ੍ਹਿਆ ਸੀ ਤਾਲਾ ਟੁੱਟਿਆ ਸੀ ਤੇ ਥੱਲੇ ਹੀ ਗਿਰਿਆ ਹੋਇਆ ਸੀ ਉਸ ਨੇ ਦੱਸਿਆ ਕਿ ਅੰਦਰ ਜਾ ਕੇ ਦੇਖਿਆ ਤਾਂ ਅੰਦਰ ਸਾਰਾ ਸਮਾਨ ਵਿਖਰਿਆ ਪਿਆ ਸੀ ਤੇ ਅੰਦਰ ਤੋਂ ਮਾਸਟਰ ਸਲੀਪ ਦਾ ਲੋਕਰ ਤੇ ਇਨਵਰਟਰ ਕਾਪਸੀ ਸਤੋ ਬਾਦਰ ਨੇ ਬਾਅਦਸਾ ਸਲੀਮ ਅਤੇ ਉਸ ਦੇ ਸਾਥੀਆਂ ਨੂੰ ਚੋਰੀ ਦੀ ਸੂਚਨਾ ਦਿੱਤੀ। ਅਭਿਸ਼ੇਕ ਕੀ ਗੱਲ ਕੀ ਸਰ ਸੁਮਨ ਪੜੀ ਸਲੀਮ ਭਈ ਅਫਸਰ ਜਿੱਦਾਂ ਤੁਹਾਨੂੰ ਪਤਾ ਹੀ ਆ ਤਾਂ ਇਹ ਮੈਂ ਮੁੰਡਾ ਮੇਰਾ ਸਿੱਥੇ ਕੰਮ ਕਰਦਾ 10 ਵਜੇ ਆਉਂਦਾ ਉਹ ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੋਕ ਜਿਹੜਾ ਟੁੱਟਾ ਹੋਇਆ ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ ਤੇ ਉਹ ਸਾਹਮਣੇ ਬੈਠ ਗਿਆ ਫਿਰ ਹਾਲੋਂ ਮੈਂ ਉਹਨਿੰਦੇ ਚ ਆ ਗਏ 15-20 ਮਿੰਟ ਤੇ ਅੰਦਰ ਜਦੋਂ ਆਏ ਆ ਤੇ ਚੋਰੀ ਤਾਂ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ ਤੇ ਰਾਤ ਨੂੰ 2:40 ਤੇ ਦੋ ਮੁੰਡੇ ਆਏ ਆ ਸਕੂਟਰ ਤੇ ਤੇ 2.50 ਚਲ ਗਏ ਆ ਮੈਂ ਜਦੋਂ ਤੁਸੀਂ ਐਂਟਰ ਕੀਤਾ ਉਦੋਂ ਹੀ ਮੈਂ ਐਂਟਰ ਕੀਤਾ ਦੇਖਿਆ ਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ ਆਫੀਸ਼ਰ ਲੋਕਰ ਆ ਉਹ ਹੈ ਨਹੀਂ ਬਾਕੀ ਹੁਣ ਚੀਜ਼ਾਂ ਬਾਅਦ ਚ ਪਤਲੂਗੀਆਂ ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ ਉਦੋਂ ਚ ਭਾਜੀ ਮੇਰੇ ਆਫੀਸ਼ਰ ਡਾਕੂਮੈਂਟਸ ਸਨ ਤੇ ਕੁਝ ਹੋਰ ਸਕੂਲ ਦੇ ਸਵਾਰਸ ਬੋਰਡ ਗਿਆ ਸੀਗਾ ਕੈਸ਼ ਤੇ ਭਾਜੀ ਇੱਕ ਤਾਂ ਐਡਵਾਂਸ ਆ ਕਤਲ ਪ੍ਰੋਗਰਾਮ ਦਾ ਕਾਲੀ ਜਿਹੜਾ ਕਿ ਉਹ ਬਹੁਤ ਦੇ ਚ ਰੱਖਦੇ ਨਹੀਂ ਆ ਫਿਰ ਲਾਕਰ ਚ ਰੱਖਦੇ ਨਹੀਂ ਇਹ ਹੋਰ ਕੀ ਕੀ ਲੱਗੂ ਹੋਰ ਵੀ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਡਾਕੂਮੈਂਟਸ ਪਾੜੀ ਪਾੜੀ ਦਾ ਲਾਇਸੈਂਸ ਰੀਡਿੰਗ ਹੋਣਾ ਸੀਗਾ ਉਹ ਪੇਪਰ ਪੇ ਆ ਤਨ ਕਿੰਨੀ ਦਿਨ ਹੋ ਗਈ ਮਾਸਟਰ ਥੀਸਿਸ ਦੇ ਨਾਮ ਤੇ ਮੈਨੂੰ ਪਾੜੀ ਨਾਲ 22 ਸਾਲ ਹੋ ਗਏ ਇਸ ਗੱਲ ਦੀ ਕਲਾਸ ਲਿੰਜ ਨੂੰ ਵਿੱਚ ਹਾਂਜੀ ਪਾੜੀ ਦੇ ਨੋਟਸ ਆ ਜੀ ਕੋਈ ਸਮੱਸਿਆ ਨਹੀਂ ਕੋਈ ਸੋ ਕੀ ਤੇਰੀ ਅੱਛਾ ਕੋਈ ਇਹਨਾਂ ਦੇ ਕੋਈ ਗੋਲਡ ਜੈਵਲਰੀ ਵਗੈਰਾ ਤੇ ਨਹੀਂ ਸੀ ਇੱਥੇ ਮੋਕਾ ਨਹੀਂ ਬਈ ਨਹੀਂ ਤੁਸੀਂ ਕਲਾਕਾਰਾਂ ਚ ਰਹਨੇ ਹੋ ਪੰਜਾਬ ਪੁਲਿਸ ਨੂੰ ਇਤਲਾ ਕਰ ਚੁੱਕੇ ਹੋ ਕਲਾਕਾਰ ਸੀਮਾ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ ਮੈਂ ਤਾਂ ਕੀ ਮੈਂ ਤਾਂ ਖੁਦ ਹਰਾਨ ਆ ਮੈਂ ਆਪਣੇ ਜਿਹਦੇ ਨੇਬਰ ਜਿਹਦੇ ਮੈਂ ਹੁਣ ਕੈਮਰੇ ਦੇਖਿਆ ਮੈਂ ਉਹਨੂੰ ਇਹੀ ਗੱਲ ਦੱਸ ਗਿਆ ਕਿ ਅਸੀਂ ਬਾਈ ਸੇਫ ਮਹੱਲੇ ਚ ਵੀ ਹੈ ਨਹੀਂ ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲੇ ਚ ਸੇਫ ਆ ਪਰ ਮਹੱਲੇ ਚ ਵੀ ਸੇਫ ਨਹੀਂ ਲੋਕਰ ਤੋਂ ਇਲਾਵਾ ਹੋਰ ਕੀ ਕੀ ਲਿਆ ਗਿਆ ਜੀ ਮੈਂ ਚੈੱਕ ਨਹੀਂ ਕੀਤਾ ਹਲੇ ਲੋਕਰ ਹੈ ਔਰ ਇਨਵਰਟਰ ਹੈ ਵੱਡਾ ਅਈ ਗੋਸ CCTV ਕੋਲੇ ਸਾਮ੍ਹੇ ਆਈ ਆ ਗਏ ਭਾਈ ਕਿੰਨੇ ਬੰਦੇ ਸੀ ਕੋਈ ਦੋ ਮੁੰਡੇ ਆ ਭਾਈ ਠੀਕ ਆ ਬਾਈਕ ਤੇ ਸੀ ਭਾਈ ਐਕਟੂਅਲ ਬਲੈਕ ਕਲਰ ਦੀ ਤਾਂ ਕਿੰਨਾ ਕੋ ਭਾਈ ਨੁਕਸਾਨ ਹੋਇਆ ਭਾਈ ਹੁਣ ਪਤਾ ਲੱਗੂਗਾ ਚੈੱਕ ਕਰਕੇ ਉਹਦਾ ਮੁੱਲ ਲਈ ਇਹੀ ਹੈ ਕਿ ਇਨਵਰਟਰ ਤੇ ਇੱਕ ਮੇਰਾ ਲਾਕਰ ਹੈ ਅਫੀਸ਼ਲ ਲਾਕਰਸ ਨੂੰ ਹਾਂਜੀ ਭਾਈ ਦੱਸ ਦਿਓ ਕੀ ਮਾਮਲਾ ਹੈ ਕਰਦਾ ਤੇ ਕੀ ਨਾਮ ਸੀ ਆਪਣਾ ਮੇਰਾ ਨਾਮ ਮਨੀ ਭਾਜੀ ਸਵੇਰੇ ਮੈਂ 9:30 ਵਜੇ ਆਇਆ ਮੈਂ ਅੱਗੇ ਪਹਿਲੇ ਬੁਗੇ ਦੇਖੇ ਮੈਂ ਕਿਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਬੁਗੇ ਕਿਨ ਖੋਲੇ ਆ ਉਹ ਜਿੰਦਾ ਦੇਖਿਆ ਥੱਲੇ ਡਿੱ ਗਿਆ ਪਿਆ ਸੀ ਉੱਥੇ ਬੁੱਧਵਾਜੇ ਦੇ ਨਾਲ ਹੀ ਉੱਪਰ ਮੈਂ ਕੈਮਰਾ ਦੇਖਿਆ ਕੈਮਰਾ ਟੇਡਾ ਹੋਇਆ ਸਾਰਾ ਮੈਂ ਅੰਦਰ ਅੱਗੇ ਦੇਖਿਆ ਜੇ ਕਿ ਤਾ ਮੈਂ ਉਹ ਆਹ ਵਾਲੇ ਰੂਮ ਨੂੰ ਦਫ਼ਤਰ ਵਾਲੇ ਜਿੰਦਾ ਲਾ ਕੇ ਜਾਂਦਾ ਉੱਪਰ ਸਾਰਾ ਕੁਝ ਭਾਈਆ ਰੂਮ ਟੁੱਟਾ ਪਿਆ ਸੀ ਪਿੱਛੇ ਜਾ ਕੇ ਦੇਖਿਆ ਦਵਾਜਾ ਖੁੱਲਾ ਉਹ ਇਨਵਰਟਰ ਹੈ ਨਹੀਂ ਸੀ ਭਾਈ ਦਾ ਲੋਕਰ ਹੈ ਨਹੀਂ ਸੀ ਤੇ ਸਾਹਮਣੇ ਵਾਲ ਮਨੀ ਭਾਈ ਨੂੰ ਫੋਨ ਕੀਤਾ ਉਹ ਆਗੇ ਫਟਾਫਟ ਉਨੇ ਕੈਮਰੇ ਚ ਇੱਕ ਹੀ ਤਰ੍ਹਾਂ ਦੇ ਦੋ ਮੁੰਡੇ ਸੀ ਕਾਲੀ ਐਕਟੀਵਾ ਤੇ ਆਏ ਸੀ ਇੱਧਰ ਵਾਜੇ ਇੱਧਰ ਸੀ ਸੀ ਕੀ ਕਰਦੇ ਮੈਂ ਭਾਜੀ ਸਭਾਈਆਂ ਕਰਦਾ ਇੱਥੇ ਜੀ ਕਿੰਨੇ ਸਮੇਂ ਤੋਂ ਇੱਥੇ ਡਰ ਰਹੇ ਮੈਨੂੰ ਭਾਜੀ ਹੋ ਗਏ 6 ਕੇ ਸਾਲ ਹੋ ਗਏ 6-7 ਸਾਲ ਪਹਿਲੇ ਤੁਸੀਂ ਇਹ ਕਹਾਂਗੇ ਕਦੇ ਹਾਂਜੀ ਭਾਜੀ ਪਹਿਲੀ ਇਨਫੋਰਮੇਸ਼ਨ ਕੀ ਲੋੜੀ ਤੁਸੀਂ ਪਹਿਲਾਂ ਮੈਂ ਮਣੀ ਭਾਜੀ ਨੂੰ ਫਤਵਾ ਜੋਸ਼ ਭਾਜੀ ਨੂੰ ਦਿੱਤੀ ਜੀ ਕੀ ਨੁਕਸਾਨ ਆਦੀ ਦੇਖਿਆ ਹਾਂਜੀ ਕੀ ਭਾਈ ਇੱਕ ਭਾਈ ਦਾ ਲੋਕਰ ਹੈ ਨਹੀਂ ਇੱਕ ਨੋਵੇਟਰ ਤੇ ਭਾਈ ਜਿਹੜੇ ਮੁੰਡੇ ਆਏ ਨੇ ਐਕਟੀਵਾ ਤੇ ਉਹ ਹਿੰਦੂ ਨੇ ਕੀ ਅਸੀਂ ਕੁਛ ਨਹੀਂ ਮੈਨੂੰ ਪਤਾ ਨਹੀਂ ਦੇਖਣ ਨੂੰ ਮੋਨੇ ਲੱਗਦੇ ਨਹੀਂ ਮੋਨੇ ਆ ਉਹਦਾ ਮੂੰਹ ਟਕੇ ਆ ਭਾਜੀ ਉਹਨ ਪੁਲਿਸ ਨੂੰ ਦੇਤੀ ਸੀ ਭਾਈ 2 ਘੰਟੇ ਹੋ ਗਏ ਹਾਲ ਤੱਕ ਨਹੀਂ ਪਹੁੰਚਾਈ ਜੀ ਕੀ ਮਾਮਲਾ ਜੀ ਪਹੁੰਚਿਆ ਮਾਮਲਾ ਚੋਰੀ ਦਾ ਸਾਹਮਣੇ ਨਜ਼ਾਰਾ ਹੈ ਹੂੰ ਕਿਨਾਂ ਦੇ ਹੋਈ ਸਰਚ ਹੋਈ ਹਾਂਜੀ ਕਿਨਾਂ ਦੇ ਹੋਈ ਇਹ ਮਾਸਟਰ ਸ਼ਰੀਮ ਜੀ ਦੇ ਦਫਤਰ ਹੋਈ ਹੈ ਕਿਹੜੀ ਜਗ੍ਹਾ ਸਰ ਇਹ ਆਵਾਦਪੁਰੇ 6 ਨੰਬਰ ਗਲੀ ਦੇ ਨੇੜੇ ਹੂੰ ਤੇ ਇਹ ਰਾਤ ਤਕਰੀਬਨ ਸਵੇਰ 2 ਵਜੇ ਦੇ ਦਰਮਿਆਨ ਹੋਈ ਹੈ ਹੂੰ ਤੇ ਤਕਰੀਬਨ 3 ਵਜੇ ਚੋਰੀ ਕਰਕੇ ਜਿਹੜੇ ਚੋਰ ਬਾਹਰ ਗਏ ਨੇ ਹੂੰ ਹੂੰ ਸਰ ਮੋਕੇ ਜੀ ਸੀਸੀਟੀਵੀ ਦੇਖੀ ਜੀ ਸੀਸੀਟੀਵੀ ਮੈਂ ਆਇਆ ਚੈੱਕ ਕਰ ਰਿਹਾ ਤੇ ਹਜੇ ਆਪਣਾ ਵੈਰੀਫਾਈ ਕੀਤਾ ਜਿੰਨਾ ਕੋ ਮੋਟਾ ਮੋਟਾ ਜਿੱਥੇ ਜਿੱਥੇ ਪਾਇਆ ਨੇ ਜਿੱਦਾਂ ਪਹੁੰਚ ਗਈ ਹੈ ਹਾਂਜੀ ਇੱਕ ਲੋਕਰ ਤੇ ਇਨਵਰਟਰ ਵਗੈਰਾ ਲੈ ਕੇ ਗਏ ਨੇ ਬਾਕੀ ਪੜਤਾਲ ਕਰ ਰਹੇ ਆਂ ਦੇਖ ਰਹੇ ਆਂ ਬਾਕੀ ਹੋਰ ਕੋਈ ਸਮਾਨ ਚੱਕ ਆਪਣਾ ਸਰ ਕੀ ਨਾਮ ਜੀ ਮੇਰਾ ਨਾਮ ਐਸ ਐਸ ਸਿੰਘ ਕਿਹੜੇ ਥਾਣੇ ਸਰ ਮੈਂ ਪੀਸੀਆਰ ਸਕਾਟ ਤੋਂ ਆ ਠੀਕ ਹੈ ਧੰਨਵਾਦ ਸਰ ਥੈਂਕ ਯੂ